ਸਰਪ੍ਰਾਈਜ਼ ਦਾ ਪਿਆਰ ਪਤਾ ਲੱਗਾ ਵੀ ਸਰਪ੍ਰਾਈਜ਼ ਪਿਆਰ ਭਾਈ ਉਹਨਾਂ ਨੇ ਸਾਨੂੰ ਦਿੱਤਾ ਅਸੀਂ ਰੋਟੀ ਖਾਣ ਆਪਣੇ ਟੇਬਲ ਤੇ ਬੈਠੇ ਸੀਗੇ ਇਹ ਪਿਛਲੇ ਟੇਬਲ ਦੇ ਉਹ ਪਿਛਲੇ ਦੇ ਅਸੀਂ ਪਿਛਲੇ ਟੇਬਲ ਤੇ ਬੈਠੇ ਸੀਗੇ ਇਹ ਨਾਲ ਦੇ ਟੇਬਲ ਤੇ ਆ ਕੇ ਮੈਂ ਕਿਹਾ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਹੋਈ ਜਦੋਂ ਅਸੀਂ ਉੱਠ ਕੇ ਪੈਸੇ ਦੇਣ ਗਏ ਭਾਈ ਸਾਹਿਬ ਪੈਸੇ ਦੇਣ ਗਏ ਹੈ ਆਪ ਨੂੰ ਤੇ ਉਹ ਕਹਿੰਦੇ ਤੁਹਾਡਾ ਬਿੱਲ ਜਿਹੜਾ ਪਿਛਲੇ ਟੇਬਲ ਵਾਲਾ ਦੇ ਦਿਓ ਤੋਂ ਬਿਲੇ ਨਾ ਦੇ ਤਾਂ ਵਾਗਫਾ ਕਾਟੇ ਨਹੀਂ ਸਾਨੂੰ ਨਹੀਂ ਜਾਣਦੇ ਅੱਜ ਪਹਿਲੀ ਵਾਰ ਹੀ ਮਿਲਿਆ ਜੀ ਤਾਂ ਇੱਥੇ ਪਾਕਿਸਤਾਨ ਆ ਗਏ ਤੇ ਇਹ ਜੀ ਇਹ ਸਾਡੇ ਬਜ਼ੁਰਗਾਂ ਨੇ ਇਹਨਾਂ ਦੇ ਬਜ਼ੁਰਗਾਂ ਨੇ ਇਹਨਾਂ ਨੂੰ ਸਿਖਾਇਆ ਸਾਰਾ ਕੁਝ ਸਿੱਖਾਂ ਬਾਰੇ ਦੱਸਿਆ ਤਾਂ ਇਹ ਸਾਰਾ ਕੁਝ ਚੱਲ ਰਿਹਾ ਚੜ੍ਹਦੇ ਪੰਜਾਬ ਤੋਂ ਸਾਡੇ ਸਿੱਖ ਵੀਰ ਸਾਡੀਆਂ ਸਿੱਖ ਪੈਣਾ ਲੈੰਦੇ ਪੰਜਾਬ ਆਈਆਂ ਨੇ ਗੁਰਪੁਰਬੇ ਬਾਬਾ ਗੁਰੂ ਨਾਨਕ ਦੇਵ ਜੀ ਦਾ ਤੇ ਉੱਥੇ ਆਈਆਂ ਨੇ ਤੇ ਪਾਕਿਸਤਾਨੀ ਕਿਵੇਂ ਮੁਹੱਬਤ ਦਾ ਇਜ਼ਹਾਰ ਕਰਦੇ ਨੇ ਕਿਵੇਂ ਪਿਆਰ ਕਰਦੇ ਨੇ ਕਿ ਇਹ ਜਾ ਕੇ ਬ੍ਰੇਕਫਾਸਟ ਕਰਦੇ ਨੇ ਖਾਣਾ ਖਾਂਦੇ ਨੇ ਇਹਨਾਂ ਦੇ ਪੈਸੇ ਦੇ ਕੇ ਤੁਰ ਜਾਂਦੇ ਨੇ ਜਦੋਂ ਇਹ ਜਾ ਕੇ ਹੋਟਲ ਦੇ ਮਾਲਕ ਕੋਲ ਪੁੱਛਦੇ ਨੇ ਕਿ ਸਾਡਾ ਕਿੰਨਾ ਬਿੱਲ ਬਣ ਗਿਆ ਤੇ ਫਿਰ ਪਤਾ ਚੱਲਦਾ ਹੈ ਕਿ ਤੁਹਾਡਾ ਤੇ ਬਿੱਲ ਕੋਈ ਬੰਦਾ ਦੇ ਚੁੱਕਿਆ ਹੈ ਤੁਹਾਡਾ ਬਿੱਲ ਕੋਈ ਦੇ ਕੇ ਚਲਾ ਗਿਆ ਹੈ ਇਸ ਤਰ੍ਹਾਂ ਦਾ ਪਿਆਰ ਇਸ ਤਰ੍ਹਾਂ ਦੀ ਮੁਹੱਬਤ ਲੈਂਦੇ ਪੰਜਾਬ ਦੇ ਲੋਕ ਕਰਦੇ ਨੇ ਤੇ ਅੱਜ ਇਸੇ حوالے ਨਾਲ ਵੀਡੀਓ ਹੈ ਵੀਡੀਓ ਦੀ ਤਰਵਦਨ ਤੋਂ ਪਹਿਲੇ ਤੁਹਾਡੀ ਅਗੇ ਗੁਜ਼ਾਰਿਸ਼ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ ਚਲੋ ਵੀਡੀਓ ਸ਼ੁਰੂ ਕਰਦੇ ਹਾਂ ਜੀ 1 2 3 ਗੋ ਅਸਲਾਮੁਅਲੈਕੁਮ ਸਤਿ ਸ੍ਰੀ ਅਕਾਲ ਅਸੀਂ ਲਾਹੌਰ ਤੋਂ ਜਾਦੇ ਸਾਜੀ ਗੋੜੀ ਸਾਹਿਬ ਤੋਂ ਦੁਆਰਾ ਰਸਤੇ 'ਚ ਬ੍ਰੈਕਫਾਸਟ ਕਰਨ ਲਈ ਰੁਕੇ ਤੇ ਉਥੇ ਨਾਸ਼ਤਾ ਕਰਦੇ ਆ ਆਪਣੇ ਸਰਦਾਰ ਸਾਹੀ ਭਾਈ ਭਾਜੀ ਸਭ ਭਾਜੀ ਕਿਵੇਂ ਹੋ ਬਹੁਤ ਵਧੀਆ ਭਾਜੀ ਆ ਸਾਡੇ ਪੁਲੀ ਸਾਹਿਬ ਸਤਿਕਾਰ ਜੀ ਸਤਿਕਾਰ ਪੁਲੀ ਸਾਹਿਬ ਕੀ ਹਾਲ ਹੈ ਸਤਿਕਾਰ ਪੁਲੀ ਸਾਹਿਬ ਸਤਿਓ ਭਾਜੀ ਆ ਸਾਡੇ ਦੋਸਤ ਨੇ ਪੁਲੀ ਸਾਹਿਬ ਕਿਵੇਂ ਕੀ ਉੱਕੀ ਬਣਿਆ ਇੱਥੇ ਬੈਠੇ ਆਪਾਂ ਅੱਜ ਇੱਕ ਜਾਣ ਕੇ ਜਿਹਦਾ ਇੱਕ ਸਰਪ੍ਰਾਈਜ਼ ਕਹ ਲਓ ਤੁਸੀਂ ਸਰਪ੍ਰਾਈਜ਼ ਦਾ ਪਿਆਰ ਪਤਾ ਲੱਗਾ ਇਸ ਸਰਪ੍ਰਾਈਜ਼ ਪਿਆਰ ਭਾਈ ਉਹਨਾਂ ਨੇ ਸਾਨੂੰ ਦਿੱਤਾ ਅਸੀਂ ਰੋਟੀ ਖਾਣ ਆਪਣੇ ਟੇਬਲ ਤੇ ਬੈਠੇ ਸੀਗੇ ਇਹ ਪਿਛਲੇ ਟੇਬਲ ਦੇ ਉਹ ਪਿਛਲੇ ਅਸੀਂ ਪਿਛਲੇ ਟੇਬਲ ਤੇ ਬੈਠੇ ਸੀਗੇ ਇਹ ਨਾਲ ਦੇ ਟੇਬਲ ਤੇ ਆ ਕੇ ਬਹਿ ਗਿਆ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਹੋਈ ਜਦੋਂ ਅਸੀਂ ਉੱਠ ਕੇ ਪੈਸੇ ਦੇਣ ਗਏ ਭਾਈ ਸਾਹਿਬ ਪੈਸੇ ਦੇਣ ਗਏ ਆਪ ਨੂੰ ਤੇ ਉਹ ਕਹਿੰਦੇ ਤੁਹਾਡਾ ਬਿੱਲ ਜਿਹੜਾ ਪਿਛਲੇ ਟੇਬਲ ਵਾਲਾ ਦੇ ਦਿਓ ਤੋ ਬਿੱਲ ਇਹ ਨਾ ਦੇ ਤਾਂ ਵਾਗਫਾ ਤੁਹਾਡੇ ਨਹੀਂ ਸਾਨੂੰ ਨਹੀਂ ਜਾਣਦੇ ਅੱਜ ਪਹਿਲੀ ਵਾਰ ਹੀ ਮਿਲਿਆ ਅਸੀਂ ਤਾਂ ਇੱਥੇ ਪਾਕਿਸਤਾਨ ਆ ਗਏ ਤੇ ਇਹ ਜੀ ਇਹ ਸਾਡੇ ਬਜ਼ੁਰਗਾਂ ਨੇ ਇਹਨਾਂ ਤੇ ਬਜ਼ੁਰਗਾਂ ਨੇ ਇਹਨਾਂ ਨੂੰ ਸਿਖਾਇਆ ਸਾਰਾ ਕੁਝ ਸਿੱਖਾਂ ਬਾਰੇ ਦੱਸਿਆ ਤਾਂ ਇਹ ਸਾਰਾ ਕੁਝ ਚੱਲ ਰਿਹਾ ਪਾਈ ਕੀ ਨਾ ਤੁਹਾਡਾ ਮੇਰਾ ਨਾਮ ਜੀ ਹਾਜੀ ਅਮਜੇ ਦਾ ਅਮਜੇ ਜੱਟ ਜੱਟ ਸਾਹਿਬ ਅੱਗੇ ਸਰਦਾਰ ਹਣੀ ਬੈਠੇ ਤੇ ਤੁਸੀਂ ਮੈਂ ਤੇ ਬਿੱਲ ਦੇਣ ਗਿਆ ਉਥੇ ਨਾ ਹਾਂਜੀ ਮੈਂ ਕਿਹਾ ਵੀ ਉਹ ਬਿੱਲ ਉਹ ਨਾ ਦੇ ਦੇਣਗੇ ਤੇ ਮੇਰੇ ਕੋਲ ਲੈ ਲਿਓ ਆਨੇ ਤੁਹਾਡਾ ਪਿਛਲੇ ਟੇਬਲ ਵਾਲਾ ਦੇ ਦਿੱਤਾ ਨਹੀਂ ਅਸੀਂ ਦੇ ਦਿੱਤਾ ਸੋ ਦੇਖੋ ਜੀ ਇਹ ਅਸੀਂ ਇਹਨਾਂ ਨੂੰ ਸਭ ਤੋਂ ਪਹਿਲਾਂ ਤੇ ਆਪਣੇ ਮੁਲਕ 'ਚ ਵੈਲਕਮ ਕਰਨੇ ਆ ਜੀ ਆਇਆਂ ਨੂੰ ਕਹਿੰਦੇ ਆ ਇਹ ਸਾਡੇ ਭਰਾ ਨੇ ਇੱਥੇ ਇਹਨਾਂ ਦੇ ਬਜ਼ੁਰਗ ਨੇ ਉਹਨਾਂ ਦਾ ਇੱਥੇ ਗੁਰਦੁਆਰਾ ਆਪਣੀਏ ਮذਬੀ ਫਰਜ਼ ਦੇ ਵਾਸਤੇ ਇੱਥੇ ਆਏ ਸਾਨੂੰ ਬਹੁਤ ਖੁਸ਼ੀ ਹੋਈ ਬਹੁਤ ਖੁਸ਼ੀ ਹੋਈ ਹੈ ਕਿ ਵੈਸੇ ਵੀ ਅਸੀਂ ਜਿਹੜੇ ਸਾਡੇ ਜਿਹੜੇ ਆਬਾਵਾ ਜਦਾਂ ਸਨ ਵੱਡੇ ਜਣ ਉਹ ਵੀ ਸਰਦਾਰ ਸਾਹਿਬ ਜਗਜੀਤ ਸਿੰਘ ਦੇ ਉਲਾਜ ਚ ਹੋਏਗੇ ਸਾਨੂੰ ਇਹ ਖੁਸ਼ੀ ਹੋਈ ਕਿ ਯਾਰ ਸਾਡੇ ਸਰਦਾਰ ਭਰਾ ਆਇਆ ਔਰ ਸਾਡੇ ਮਹਿਮਾਨ ਨੇ ਸਾਡੇ ਪੁਰਕ ਪੁਰੇ ਮੁਲਕ ਦੇ ਮਹਿਮਾਨ ਨੇ ਸਾਡੀ ਇਹ ਇੱਜ਼ਤ ਨੇ ਸਾਡੇ ਅਸੀਂ ਇੱਥੇ ਉਹਨਾਂ ਨੂੰ ਸੌਫਟ ਇਮੇਜ ਦੇਾਂਗੇ ਪਾਕਿਸਤਾਨ ਦਾ ਅੱਛਾ ਇਮੇਜ ਦੇਾਂਗੇ ਇਹ ਪੂਰੀ ਦੁਨੀਆ 'ਚ ਸਾਡੇ ਪਾਕਿਸਤਾਨ ਦਾ ਚਰਚਾ ਕਰਨਗੇ ਉਹ ਕਹਣਗੇ ਉੱਥੇ ਸ਼ਾਂਤੀ ਹੈਗੀ ਉੱਥੇ ਅਮਨ ਹੈਗਾ ਪਾਕਿਸਤਾਨ 'ਚ ਜੋਬ ਵਕਸਾ ਦਾ ਅਪਡੇਟ ਕਰੋ ਇੰਡੀਆ ਜਿਹੜਾ ਪ੍ਰੋਪਾਗੈਂਡਾ ਕਰਦਾ ਝੂਠਾ ਜਿਹੜਾ ਦੋ ਨੰਬਰ ਕੰਮ ਕਰਦਾ ਕਿ ਪਾਕਿਸਤਾਨ ਬੜਾ ਤਹਿਸ਼ਸ਼ ਕਰਦੀ ਹੈਗੀ ਅਪਰਦੇਓ ਸਰਦਾਰ ਜੀ ਤੁਹਾਨੂੰ ਕਿਸੇ ਨੇ ਕੋਈ ਦਸ਼ਤ ਕਿਤੇ ਨਜ਼ਰ ਆਈ ਹੈ ਤੁਹਾਨੂੰ ਅਮਨ ਔਰ ਸਕੂਨ ਔਰ ਮੁਹੱਬਤ ਦਾ ਪੈਗਾਮ ਮਿਲਿਆ ਇੰਨਾ ਪਿਆਰ ਮਿਲਿਆ ਜਿਹਦਾ ਅੰਤ ਕੋਈ ਨਹੀਂ ਅਸੀਂ ਇਹ ਸਿਰਫ ਤੁਹਾਨੂੰ ਮੁਹੱਬਤ ਦਾ ਪੈਗਾਮ ਦੇਣ ਵਾਸਤੇ ਅਸੀਂ ਤੁਹਾਡੀ ਖਿਦਮਤ ਕਰ ਅਸੀਂ ਤੁਹਾਡੀ ਖਿਦਮਤ ਕੀਤੀ ਹੈ ਔਰ ਅਸੀਂ ਤੁਹਾਨੂੰ ਆਸਾਨ ਨਹੀਂ ਕੀਤਾ ਇਹ ਤੋਂ ਸਾਡੇ ਮਹਿਮਾਨ ਔਰ ਸਾਡੇ ਪੂਰੇ ਪਾਕਿਸਤਾਨ ਦੇ ਸਾਡੇ ਪੰਜਾਬੀਆਂ ਦੇ ਮਹਿਮਾਨ ਨੂੰ ਤੇ ਇਨਸ਼ਾਅੱਲਾ ਅਸੀਂ ਤੁਹਾਡੇ ਲਈ ਜੋ ਕਰ ਸਕੇ ਸਾਡੀ ਹਕੂਮਤ ਵੀ ਕਰ ਰਹੀ ਆ ਔਰ ਅਸੀਂ ਆਵਾਮ ਵੀ ਇਹਨਾਂ ਵਾਸਤੇ ਆ ਰਹੇ ਹਾਂ ਬਿਲਕੁਲ ਸਾਡੇ ਨੂੰ ਆਵਾਮ ਨੂੰ ਵੀ ਇੰਨਾ ਪਿਆਰ ਆਪਾਂ ਦਵਾਂਗੇ ਤੇ ਤਾਂ ਹੀ ਪਾਕਿਸਤਾਨ ਦਾ ਜਿਹੜਾ ਜਿਹੜਾ ਸਹੀ ਦੇ ਦਰਵਾਜ਼ੇ ਸਾਡੇ ਘਰਾਂ ਦੇ ਦਰਵਾਜ਼ੇ ਔਰ ਸਾਡੇ ਹਰ ਚੀਜ਼ ਅਸੀਂ ਤੁਹਾਡੇ ਵਾਸਤੇ ਹਾਜ਼ਰ ਅਸੀਂ ਭਾਈ ਖੁੱਲੇ ਦਿਲ ਨਾਲ ਖੁੱਲੇ ਮਨ ਨਾਲ ਸ਼ਮੂ ਭਾਜੀ ਹੁਣ ਤੁਹਾਡੇ ਕੋ ਇਹ ਆ ਵੀ ਆਪਾਂ ਆ ਕੇ ਰੋਟੀ ਖਾਣ ਬੈਠੇ ਨਾਸ਼ਤਾ ਕਰਨ ਤੇ ਭਾਈ ਉਹਨਾਂ ਬਿੱਲ ਦੇ ਤਾਂ ਆਪਣਾ ਤੁਹਾਡੋ ਵੀ ਕੋਈ ਨਹੀਂ ਕਿਵੇਂ ਲੱਗ ਰਿਹਾ ਭਾਜੀ ਇੰਨਾ ਪਿਆਰ ਕਰਦੇ ਨੇ ਭਾਜੀ ਹੁਣੀ ਮੈਂ ਲੈ ਕੇ ਆਇਆ ਇਹਨਾਂ ਨੂੰ ਪਹਿਲੀ ਵਾਰ ਆਏ ਨੇ ਉਹਦਾ ਮੈਂ ਤਾਂ ਤੀਜੀ ਵਰਸਾਲ ਚ ਹੈ ਇਸਦੀ ਦੂਜੀ ਵਾਰ ਆ ਗਿਆ ਸਾਭੀ ਵੀ ਜੋ ਹੈ ਮੇਰੇ ਨਾਲ ਦੂਜੀ ਵਾਰ ਆ ਚੁੱਕੇ ਨੇ ਅਸੀਂ ਪਹਿਲਾਂ ਨਨਕਾਣਾ ਸਾਹਿਬ ਕੱਫ ਕਰਾ ਕੇ ਆਏ ਹਾਂ ਇਸਦੀ ਵੀ ਸੀਗਾ ਤੇ ਭਾਜੀ ਅਸੀਂ ਆ ਕੇ ਬੈਠਿਆ ਸਾਨੂੰ ਸਰਪ੍ਰਾਈਜ਼ ਹੀ ਹੋ ਗਿਆ ਕਿ ਪਿੱਛੇ ਵੈਲਫੇਅਰ ਹੋ ਗਿਆ ਭਾਜੀ ਇਹ ਆ ਜੀ ਪਿਆਰ ਪਾਕਿਸਤਾਨ ਦੇ ਵਿੱਚ ਜਿਹੜੇ ਲੋਕਾਂ ਨੇ ਹੈ ਨਾ ਦਿਲਾਂ 'ਚ ਬਹਿਮ ਆ ਕਿ ਪਾਕਿਸਤਾਨ ਹੈ ਜਾਂ ਫਲਾਣਾ ਹੈ ਜਾਂ ਕੀ ਕੀ ਇਹਦਾ ਕੋਈ ਚੱਕਰ ਨਹੀਂਗਾ ਮੈਂ ਪਹਿਲਾਂ ਵੀ ਕਹਿ ਕੇ ਗਿਆ ਮੈਂ ਤਾਂ ਪਰਿਵਾਰ ਵੀ ਆਪ ਦਾ ਲੈ ਕੇ ਗਿਆ ਬੱਚੇ ਸਾਡੇ ਇੰਨੇ ਸੇਫ ਨੇ ਇੰਨੇ ਫ੍ਰੀਲੀ ਉਹ ਬਾਹਰ ਗਰਾਊਂਡਾਂ 'ਚ ਖੇਡ ਸਕਦੇ ਨੇ ਕੋਈ ਇਹੋ ਜਿਹਾ ਕੋਈ ਚੱਕਰ ਨਹੀਂ ਕੋਈ ਐਡਾ ਕਰਦਾ ਕੋਈ ਉਹ ਕਰਦਾ ਤੇ ਪਲੱਸ ਦੂਜੀ ਗੱਲ ਕਹਿੰਦੇ ਆ ਜੀ ਅਮਰੀਕਾ ਵਾਲੇ ਤੰਗ ਕਰਦੇ ਜੇ ਪਾਕਿਸਤਾਨ ਦਾ ਵੀਜ਼ਾ ਲੱਗ ਜਾਏ ਪਾਕਿਸਤਾਨ ਨਾਲ ਅਸੀਂ ਅਮਰੀਕਾ ਦੇ ਵਿੱਚ ਮੈਂ ਰੋਜ਼ ਜਾਂਦਾ ਹਫਤੇ ਦੇ ਵਿੱਚ ਮੇਰੇ ਦੋ ਘੇੜੇ ਲੱਗਦੇ ਨੇ ਉੱਥੇ ਆਪਣਾ ਬਿਜ਼ਨਸ ਆ ਜੇਪੀ ਟ੍ਰਾਂਸਮਿਸ਼ਨ ਤੇ ਅਸੀਂ ਪੱਕੇ ਬਾੜ ਚੱਕਣ ਜਾਈਦਾ ਉਥੋਂ ਰੂਟ ਕਰਾਸ ਕਰੀਦਾ ਕੋਈ ਐਸੇ ਜਿਹਾ ਇਸ਼ੂ ਮੈਨੂੰ ਹਜੇ ਤੱਕ ਨਹੀਂ ਆਇਆ ਤੇ ਨਾ ਹੀ ਹੁਣੇ ਕੋਈ ਕੋਆਚਰ ਕੀਤਾ ਇਹ ਸਿਰਫ ਲੋਕਾਂ ਬਹਿਮ ਆ ਤੁਸੀਂ ਇਹ ਦਿਲ ਚੋਂ ਬਹਿਮ ਫੇਰ ਧੜਕੋਗੇ ਆਪਣੇ ਗੁਰੂਆਂ ਪੀਰਾਂ ਦੀ ਧਾਰਦੀ ਆ ਇਹ ਤੇ ਬੜੀ ਬਖਸ਼ ਇਸ ਧਾਰਦੀ ਨੂੰ ਦਿੱਤੀ ਹੋਈ ਆ ਤੁਸੀਂ ਇੱਥੇ ਜਰੂਰ ਆਓ ਇੱਕ ਵਾਰ ਤੁਹਾਡੇ ਤੁਹਾਨੂੰ ਆਪ ਦੀ ਜਵਾਨੀ ਬਚਪਨਾਂ ਚ ਜੀਤਾ ਆ ਜਾਵੇ ਪਤਾ ਲੱਗ ਜੂਗਾ ਪਤਾ ਲੱਗ ਜੂਗਾ ਜੀ ਹੁਣ ਆਪਾਂ ਗੱਲ ਕਰਨੀ ਆ ਹੋਰ ਨਾਲ ਨੇ ਭਾਈ ਸਾਹਿਬ ਜਿਹੜੇ ਇਥੇ ਸਰਪਾਈ ਕੀ ਹਾ ਤੇ ਠੀਕ ਹੈ ਕੀ ਨਾਮ ਤੁਹਾਡਾ ਜੀ ਮੈਂ ਹਮੇਦਾਰ ਆਈ ਹਾਂ ਪਰਾਚੀ ਤੋਂ ਆਇਆ ਅਸੀਂ ਬੇਸਿਕਲੀ ਜਾ ਰਹੇ ਸੀ ਨਾਸ਼ਤਾ ਸੀ ਕਰਨਾ ਸੀ ਲੇਕਿਨ ਅਸੀਂ ਗੁਜ਼ਰ ਰਹੇ ਸੀ ਜਿਓ ਤੁਹਾਡੇ ਤੋਂ ਨਜ਼ਰ ਸਾਡੀ ਪਈ ਨਾ ਤੇ ਅਸੀਂ ਕਿ ਨਾਸ਼ਤਾ ਕਿਉਂ ਵੀ ਤੇ ਕਰਨਾ ਚਲੇ ਤੇ ਭਾਈ ਨੂੰ ਬੈਠੇ ਨਾਲ ਮਿਲਣ ਲਈ ਨਾਸ਼ਤਾ ਕਰ ਲਏ ਤੇ ਨਾ ਕੁਝ ਹੋਰ ਦੂਸਰਾ ਇਹ ਕਿ ਮੈਂ ਵੈਸੇ ਵੀ ਇੰਟਰਨੈਟ ਤੇ ਦੇਖਦੇ ਰਹੇ ਨਾ ਮੈਨੂੰ ਨਾ ਪੂਰੀ ਯਾਦ ਨਹੀਂ ਹੈ ਭਾਈ ਪਿੰਡਰਾਂ ਵਾਲੇ ਇੱਕ ਸਪੀਚ ਕਰ ਲੈਣਾ ਤੁਹਾਡੇ ਆ ਜਾਓ ਉਹ ਉਹ ਕੰਟੀਨਿਊ ਮੇਰੇ ਕੋਲ ਐਡ ਹੈਗੇ ਮੈਂ ਅਕਸਰ ਦੇਖਦਾ ਰਹਿੰਦਾ ਹਾਂ ਕਾਫੀ ਨੌਲੇਜ ਵੀ ਐਸ ਤੇ ਅੱਛਾ ਅੱਛਾ ਤੇ ਬੜਾ ਤੁਹਾਨੂੰ ਵਧੀਆ ਲੱਗਾ ਰਾਜ ਰੋਗੇ ਇਹਨਾਂ ਲਾਗੇ ਵਈਨੇ ਉੱਥੋਂ ਰਿਵਰਸ ਹੋ ਗਿਆ ਹੈ ਅੱਛਾ ਅੱਛਾ ਰਿਵਰਸ ਲੈ ਕੇ ਆਏ ਬਿਲਕੁਲ ਤੇ ਬੜੀ ਖੁਸ਼ੀ ਹੁੰਦੀ ਹੈ ਦੇਖ ਕੇ ਉਹ ਜਿਹੜਾ ਸਾਡੇ ਬਾਲਦਿਆਂ ਨੇ ਇਦਾਂ ਦੀਆਂ ਗੱਲਾਂ ਕਰਦੇ ਹੁੰਦੇ ਸੀ ਉਹ ਹੀ ਹੁਣ ਦੁਬਾਰਾ ਦੇਖਣ ਨੂੰ ਮਿਲਦੀਆਂ ਤਾਂ ਆਪਣਾ ਪਨ ਹੈ ਤੇ ਬਾਕੀ ਬਿਲਕੁਲ ਬੜੀ ਖੁਸ਼ੀ ਹੈ ਜੀ ਸਾਨੂੰ ਸਭੀ ਭਾਜੀ ਹਾਂਜੀ ਤੁਸੀਂ ਦੱਸੋ ਭਾਜੀ ਮੈਂ ਚਲੋ ਬਾਕੀ ਗੱਲਾਂ ਤੇ ਕਰਨੀਆਂ ਹੀ ਆ ਆ ਜਿਹੜੀ ਸਾਡਾ ਰੋਟੀ ਦਾ ਬਿੱਲ ਪੇ ਕਰਦੇ ਆ ਜੇ ਲੋਕੀ ਕ ਇਹ ਤਾਂ ਜੀ ਇਹਦੇ ਬਾਰੇ ਤਾਂ ਮੈਂ ਕੁਝ ਵੀ ਨਹੀਂ ਕਹਿ ਸਕਦਾ ਜੀ ਇਹਨਾਂ ਤੋਂ ਕੋਈ ਵੀ ਨਹੀਂ ਕਰਦਾ ਭਾਜੀ ਜਿੰਨਾ ਇੱਥੇ ਕਰਦੇ ਸਾਰੇ ਜਣੇ ਸੋ ਕੁਝ ਨਹੀਂ ਕਹਿ ਸਕਦਾ ਮੇਰੇ ਕੋਲ ਲੱਕ ਨਹੀਂ ਹੈਗੇ ਭਾਜੀ ਲੋਕ ਪਿਆਰ ਕਰਦੇ ਰਿਸਪੈਕਟ ਕਰਦੇ ਪਿਆਰ ਤਾਂ ਮੈਂ ਅੱਗੇ ਵੀ ਭਾਈ ਨੂੰ ਦੱਸਦਾ ਇਹਨਾਂ ਤਾਂ ਮੰਮੀ ਵੀ ਨਹੀਂ ਕਰਦੀ ਜਿੰਨਾ ਪਾਕਿਸਤਾਨੀ ਕਰਦੇ ਕਰਦਾ ਸਹੀ ਗੱਲ ਹੈ ਆ ਨੈਕਤੀ ਜਣ ਆਪਾਂ ਆਪਣੀ ਫੈਮਲੀ ਵੀ ਲੈ ਕੇ ਆਉਂਦੇ ਹਾਂ ਆ ਫੈਮਲੀਆਂ ਨੂੰ ਬੱਚਿਆਂ ਨੂੰ ਪੁੱਨੀ ਭਾਜੀ ਹੁਣ ਅੱਗੇ ਤੋਂ ਆਪਣੇ ਬੱਚਿਆਂ ਨੂੰ ਫੈਮਿਲੀ ਨੂੰ ਲੈ ਕੇ ਆਉਣਾ ਜੀ ਪਰਿਵਾਰ ਨੂੰ ਜ਼ਰੂਰ ਲੈ ਕੇ ਆਵਾਂਗੇ ਜੀ ਕਿਉਂਕਿ ਉਹ ਜਿਹੜਾ ਇੱਕ ਉਹ ਹੈ ਕਿ ਕਿ ਦਰਜੇ ਦੀ ਫਜ਼ਾਬ ਬਣਾਈ ਜਾਂਦੀ ਹੈ ਉਹ ਤਾਂ ਥੋੜੀ ਦੂਰ ਕਰ ਗਿਆ ਆਪਸ ਵਿੱਚ ਨਾਲ ਮਿਲ ਕੇ ਇਹ ਸਾਰਾ ਜੀ ਉਧਰਲੇ ਮੀਡੀਆ ਨੇ ਜੋ ਪਾਇਆ ਰੌਲਾ ਮਤਲਬ ਜਿਹੜੇ ਗਲਤ ਆਪਵਾਵਾਂ ਉਡਾਈਆਂ ਉਹ ਸਾਰਾ ਉਧਰਲੇ ਮੀਡੀਆ ਨੇ ਉਡਾਈਆਂ ਇੱਥੇ ਸਾਨੂੰ ਦੇਖਣ ਨੂੰ ਕੁਝ ਨਹੀਂ ਲੱਗ ਰਿਹਾ ਸੰਤਾਂ ਉਧਰਲੇ ਪੰਜਾਬ ਨਾਲੋਂ ਇੱਧਰ ਪਿਆਰ ਜ਼ਿਆਦਾ ਮਿਲ ਰਿਹਾ ਰੌਣਾ ਬਾਰੇ ਦੱਸੋ ਰੌਣਾ ਬਾਰੇ ਇੰਨੇ ਹਾਈਵੇ ਇੰਨੇ ਰੋਡ ਨੇ ਵਧੀਆ ਗੱਡੀ ਅਸੀਂ ਕੱਲ 200 ਸਪੀਡ ਤੇ ਭਜਾਈ ਹਿਆਰ ਨਾਲ ਚਲਾਉਂਗੇ 200 ਸਪੀਡ ਤੇ ਕੱਲ ਗੱਡੀ ਮੁੰਡੇ ਨੇ ਭਜਾਤੀ ਅੱਛਾ ਨਾਲੇ ਪਹਿਲੀ ਵਾਰ ਚਲਾਈ ਨਾਲੇ ਪਹਿਲੀ ਵਾਰੀ ਗੱਡੀ ਚਲਾਈ ਬੰਦੇ ਨੇ ਇਹ ਦੱਸੋ ਬਾਹਰ ਲੈ ਮੁੜ ਜਾਜੀ ਇਹ ਦੱਸੋ ਜਿੱਥੇ ਹੁਣ ਅਸੀਂ ਬੈਠੇ ਆ ਨਾ ਆ ਰੋਡ ਰੰਗਦੀ ਐ ਮਿੱਟੀ ਦੀ ਆ ਕਹਿੰਦੇ ਹੁੰਦੇ ਆ ਕਿਣਾ ਨਹੀਂ ਸਾਡੇ ਨੂੰ ਆ ਰਿਹਾ ਤੇ ਬਾਹਰ ਬਹਿ ਕੇ ਰੋਟੀ ਖਾ ਰਿਹਾ ਬਾਹਰ ਰੋਡ ਤੇ ਬਹਿ ਕੇ ਢਾਬੇ ਦੇ ਬਾਹਰ ਰੋਟੀ ਖਾਣੇ ਆ ਰੋਟੀ ਨਹੀਂ ਆ ਰਹੀ ਤੇ ਕਾਲ ਕੋਈ ਮਿੱਟੀ ਨਹੀਂ ਆਇਆ ਨੀ ਗੱਡੀਆਂ ਦਾ ਧੂਆ ਜਦ ਉੜਾਈ ਆ ਗਿਆ ਉੱਤੇ ਰੋਟੀ ਤੇ ਮਰ ਗਿਆ ਕਿਰਕ ਹੋ ਗਿਆ ਇਹ ਜਿਆਦਾ ਦੱਸੋ ਸਵਾਲ ਹੈ ਨਹੀਂ ਨਹੀਂ ਬਹੁਤ ਵਧੀਆ ਕੋਈ ਨਹੀਂ ਕਿੰਨਾ ਸਾਫ ਆ ਲੋਕ ਪਿਆਰੀ ਇੰਨਾ ਕਰਦੇ ਆ ਜੀ ਉਹਦਾ ਐਂਡ ਹੀ ਨਹੀਂ ਕੋਈ ਆਪਾਂ ਮੋਟਰ ਤੋਂ ਪਾਣੀ ਪੀਤਾ ਕੱਲ ਸਾਨੂੰ ਕੋਈ ਕਿਹਾ ਉੱਧਰ ਕਹਿੰਦੇ ਚੂੜੀ ਭਨਣਾ ਜਦੋਂ ਪਾਣੀ ਪੀਵੇ ਟਟੀਆਂ ਲੱਗ ਜਾਂਦੀਆਂ ਆਪਾਂ ਮੋਟਰ ਤੋਂ ਪਾਣੀ ਪੀਤਾ ਹਜੇ ਤੱਕ ਸਿੰਘਾਬਲ ਤੇ ਬੈਠੇ ਆ ਜੀ ਕੋਈ ਕੋਈ ਆ ਨਹੀਂ ਜਵਾਮੀ ਮੱਝ ਦਾ ਦੁੱਧ ਵੀ ਪੀ ਕੇ ਆਏ ਆ ਮਾਸ਼ਰੂਦ ਰਾਈਡਵੇ ਦੁੱਧ ਪੀਤਾ ਕੋਈ ਨਹੀਂ ਹੋਇਆ ਸਿਸਟਮ ਨੂੰ ਉੱਧਰ ਮੈਂ ਜੋ ਕਹਿੰਦੇ ਹੁੰਦੇ ਘਰ ਦੇ ਤੋਂ ਚਾਹ ਵੀ ਲੈਣੀ ਹੋਵੇ ਤਾਂ ਵੀ ਸਾਰੀਆਂ ਟੱਡੀਆਂ ਲੱਗ ਜਾਂਦੀਆਂ ਨੇ। ਲਾ ਜੀ ਇਹ ਮੈਂ ਤਾਂ ਹੁਣ ਮੁਹਾਵ ਵੀ ਦਮਾ ਢਾਬਾ ਜੀ ਐ ਵੇਖੋ ਚਾਹ ਪੀ ਰਹੇ ਨੇ। ਇੱਥੋਂ ਦੇ ਲੋਕਾਂ ਦਾ ਬਾਕੀ ਇਹ ਢਾਬਿਆਂ ਦਾ ਖਾਣਾ ਬਹੁਤ ਸਵਾਦ ਆ ਤੇ ਮੈਂ ਸਾਰਿਆਂ ਨੂੰ ਬੁਝਾਰਿਸ਼ ਕਰਾਂਗਾ ਵੀ ਸਾਰੇ ਜਣੇ ਇੱਥੇ ਆਓ ਤੇ ਚਾਹ ਬੜੀ ਸਵਾਦ ਆ। ਆ ਇਹ ਆਪਣਾ ਜਦੋਂ ਲਾਹੌਰੋਂ ਨਿਕਲੀਏ ਅਮਨਾਬਾਦ ਰੋਡ ਤੇ ਆ ਜੀਟੀ ਰੋਡ ਤੇ ਹਾਂ ਲਾਹੌਰੋਂ ਨਿਕਲਦੇ ਅਮદાવાદ ਰੋਡ ਤੇ ਤੇ ਢਾਬਾ ਆ ਨਿਊ ਅਲਗਨੀ ਫੈਮਿਲੀ ਰੈਸਟੋਰੈਂਟ ਵੈਰੀ ਗੁੱਡ ਵonderful ਆਪਾਂ ਗੱਲ ਕਰਦੇ ਹਾਂ ਕਿ ਕਿਵੇਂ ਪਾਕਿਸਤਾਨ ਦੇ ਜਿਹੜੇ ਲੋਕ ਆਏ ਉਹ ਕਿਸ ਤਰ੍ਹਾਂ ਇੱਥੇ ਆ ਕੇ ਕੰਮ ਕਰਦੇ ਨੇ ਇਹ ਤੁਹਾਡੇ ਸਾਹਮਣੇ ਦੇਖ ਰਹੇ ਰੋਟੀ ਖਾ ਰਹੇ ਨੇ ਨਰਾਸ਼ਾ ਕਰ ਰਹੇ ਨੇ ਰੋਡ ਦੇ ਉੱਤੇ ਬੈਠ ਕੇ ਤੇ ਲੋਕਾਂ ਲੋਕ ਜਿਹੜੇ ਨੇ ਕਿੰਨਾ ਪਿਆਰ ਕਰਦੇ। ਜੋ ਪੰਜਾਬੀ ਲੈ ਦੀ ਟੀਮ ਕੋਸ਼ਿਸ਼ ਕਰਦੀ ਰਹਿੰਦੀ ਹੈ ਟਾਈਮਲੀ ਜਿਹੜੇ ਬੰਦੇ ਇੱਥੇ ਪਾਕਿਸਤਾਨ ਆਉਂਦੇ ਕਿ ਤੁਸੀਂ ਜ਼ਰੂਰ ਵਿਜ਼ਿਟ ਕਰੋ ਪਾਕਿਸਤਾਨ ਆਓ ਇੱਥੇ ਦੇ ਲੋਕਾਂ ਨੂੰ ਮਿਲੋ ਤੁਹਾਡੇ ਜਿਹੜੇ ਨਾ ਜਿਹੜੇ ਖ਼ਤਸ਼ਾਤ ਨੇ ਜਿਹੜੀਆਂ ਉਹ ਜਿਹੜੇ ਮੀਡੀਆ ਨੇ ਗਲਤ ਫੈਲਾਏ ਨੇ ਉਹ ਤਾਂ ਕਿ ਦੂਰ ਹੋ ਸਕਣ ਕਿ ਲੋਕ ਜ਼ਿਆਦਾ ਤੋਂ ਜ਼ਿਆਦਾ ਇੱਕ ਦੂਜੇ ਨੂੰ ਮਿਲ ਸਕਣ ਇੰਟਰੈਕਟ ਹੋ ਸਕਣਾ ਬਸੇ ਪਿਆਰ ਵਧੇ ਪਿਆਰ ਮੁਹੱਬਤ ਅਮਨ ਜਿਹੜਾ ਆਪਾਂ ਪ੍ਰਮੋਟ ਕਰੀਏ ਮਿਲਦੇ ਆ ਫਿਰ ਰਬ ਰਾ ਏ ਐਸਜੀ ਆਜੀਟੀ ਵੀਡੀਓ ਪਿਆਰ ਦਾ ਮੁਹੱਬਤ ਦਾ ਇਸ ਤਰ੍ਹਾਂ ਦਾ ਪੇਗਾਮ ਪੂਰੀ ਦੁਨੀਆ ਚ ਤੁਹਾਨੂੰ ਨਹੀਂ ਮਿਲੇਗਾ ਮੈਂ ਗਰੰਟੀ ਦਾ ਐਲਾਨਾ ਵਾਂ ਕਿ ਪਾਕਿਸਤਾਨ ਦਾ ਬੱਚਾ ਬੱਚਾ ਸਿੱਖ ਸਰਦਾਰਾਂ ਨੂੰ ਪਿਆਰ ਕਰਦਾ ਹੈ ਸਿੱਖ ਸਰਦਾਰਾਂ ਨਾਲ ਮੁਹੱਬਤ ਕਰਦਾ ਹੈ ਇਹਦਾ ਸਬੂਤ ਇਹ ਵੇ ਕਿ ਅਸੀਂ ਖਾਲਸਾ ਰਾਜ ਵੀ ਵੇਖਿਆ ਮੁਸਲਮਾਨਾਂ ਨੇ ਤੇ ਸਿੱਖ ਕੌਮ ਨੇ ਇੱਕ ਘਰ ਚ ਰਹਿ ਕੇ ਇੱਕ ਚੁੱਲ੍ਹੇ ਦੀਆਂ ਪੱਕੀਆਂ ਰੋਟੀਆਂ ਖਾਧੀਆਂ ਨੇ ਹੁਣ ਮੈਂ ਤੁਹਾਨੂੰ ਇਹ ਗੱਲ ਦੱਸਾਂ ਕਿ ਸਾਡੇ ਜਿਹੜੇ ਬਜ਼ੁਰਗ ਸਨ ਸਾਡੇ ਜਿਹੜੇ ਵੱਡੇ ਸਨ ਕੁਝ ਸਿੱਖ ਸਰਦਾਰ ਸਨ ਤੇ ਕੁਝ ਮੁਸਲਮਾਨ ਹੋ ਗਏ ਸਨ ਤੇ ਪਾਕਿਸਤਾਨ ਦੇ ਵਿੱਚ ਜੱਟ ਬਹੁਤ ਵੱਡੀ ਤعداد ਚ ਰਹਿੰਦੇ ਨੇ ਜਿਵੇਂ ਚੜ੍ਹਦੇ ਪੰਜਾਬ ਚ ਜੱਟਾਂ ਦੀ ਬਹੁਤ ਵੱਡੀ ਇੱਕ ਮਤਲਬ ਕਿ ਲੋਕ ਨੇ ਬਹੁਤ ਵੱਡੇ ਕਬੀਲੇ ਨੇ ਬਹੁਤ ਵੱਡੇ ਖਾਨਦਾਨ ਨੇ ਇਸੇ ਤਰ੍ਹਾਂ ਲਿੰਦੇ ਪੰਜਾਬ ਦੇ ਵਿੱਚ ਵੀ ਜੱਟਾਂ ਦੇ ਬਹੁਤ ਵੱਡੇ ਕਬੀਲੇ ਤੇ ਬਹੁਤ ਵੱਡੇ ਖਾਨਦਾਨ ਅੱਜ ਵੀ ਮੌਜੂਦ ਨੇ ਉਹ ਵੱਖਰੀ ਗੱਲ ਏ ਕਿ ਚੜ੍ਹਦੇ ਪੰਜਾਬ ਦੇ ਵਿੱਚ ਸਿੱਖ ਸਰਦਾਰ ਨੇ ਤੇ ਲਹਿੰਦੇ ਪੰਜਾਬ ਦੇ ਵਿੱਚ ਮੁਸਲਮਾਨ ਨੇ ਲੇਕਿਨ ਸਿਆਣੇ ਕਹਿੰਦੇ ਨੇ ਕਿ ਖੂਨ ਨੂੰ ਖੂਨ ਦੀ ਖਿੱਚ ਹੁੰਦੀ ਏ ਤੇ ਜਦੋਂ ਚੜ੍ਹਦੇ ਪੰਜਾਬ ਦੇ ਸਾਡੇ ਵੀਰ ਲਹਿੰਦੇ ਪੰਜਾਬ ਆਉਂਦੇ ਨੇ ਤੇ ਸਾਡੇ ਜਿਹੜੇ ਖੂਨ ਇੱਕ ਦੂਜੇ ਨਾਲ ਮਿਲਦੇ ਨੇ ਨਾ ਇਹ ਸਾਨੂੰ ਖਿੱਚ ਪਾਉਂਦੇ ਨੇ ਇੱਕ ਮੇਰੇ ਸਿੱਖ ਵੀਰ ਦੇ ਨਾਲ ਮੇਰੀ ਗੱਲਬਾਤ ਹੋਈ ਕੈਨੇਡਾ ਦੇ ਅੰਦਰ ਮੌਜੂਦ ਨੇ ਉਹ ਕਹਿੰਦੇ ਨੇ ਕਿ ਮੈਂ ਦੇਖਣਾ ਚਾਹਨਾ ਸਾਂ ਕਿ ਮੇਰਾ ਖੂਨ ਕਿੰਨੇ ਨਾਲ ਮਿਲਦਾ ਉਹਨੇ ਕਿਹਾ ਕਿ ਮੈਂ ਆਪਣਾ ਡੀਐਨਏ ਕਰਵਾਇਆ ਤੇ ਕਈ ਮੁਸਲਮਾਨਾਂ ਦੇ ਨਾਲ ਮੇਰਾ ਡੀਐਨਏ ਮੈਚ ਕਰ ਗਿਆ ਉਸ ਤੋਂ ਬਾਅਦ ਪਤਾ ਚੱਲਿਆ ਕਿ ਅਸੀਂ ਇੱਕ ਹੀ ਖਾਨਦਾਨ ਤੋਂ ਦੋ ਕੁਮਾ ਬੜੀਆਂ ਵਾਂ ਕੁਝ ਮੁਸਲਮਾਨ ਤੇ ਕੁਝ ਸਿੱਖ ਤੇ ਕਾਫੀ ਜ਼ਿਆਦਾ ਸਿੱਖਾਂ ਤੋਂ ਮੁਸਲਮਾਨ ਹੋ ਕੇ ਦੁਨੀਆ ਲਿੰਦੇ ਪੰਜਾਬ 'ਚ ਬੈਠੀ ਹੈ ਤੇ ਤੁਸੀਂ ਅੰਦਾਜ਼ਾ ਲਗਾਓ ਕਿ ਸਾਡਾ ਪਿਆਰ ਸਾਡੀ ਮੁਹੱਬਤ ਕਿਵੇਂ ਸਾਨੂੰ ਖਿੱਚਦੀ ਆਪਣੇ ਵੱਲ ਤੇ ਐਸੀ ਜੀ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਵੀਡੀਓ ਬਹੁਤ ਘੈਂਟ ਲੱਗੀ ਵੀਡੀਓ ਤੁਹਾਨੂੰ ਇਹ ਵੀਡੀਓ ਕੈਸੀ ਲੱਗੀ ਹੈ ਜ਼ਰੂਰ ਕਮੈਂਟ ਕਰਕੇ ਆਪਣੇ ਮੁਹੱਬਤ ਦਾ ਆਪਣੇ ਪਿਆਰ ਦਾ ਇਜ਼ਹਾਰ ਕਰਿਆ ਜੇ ਬਹੁਤ ਸ਼ੁਕਰੀਆ